ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਪਿਆਰੀ ਸਾਧ ਸੰਗਤ ਜੀ, ਕੁਦਰਤ ਗਿਆਨ ਚੈਨਲ ਵਿੱਚ ਆਪ ਸਭ ਜੀ ਦਾ ਬਹੁਤ ਜ਼ਿਆਦਾ ਸਵਾਗਤ ਹੈ। ਸੰਗਤ ਜੀ, ਅੱਜ ਤੁਸੀਂ ਸਰਵਣ ਕਰੋਗੇ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ ਸਾਖੀ, ਗੰਨਿਆਂ ਦੀ ਸਾਖੀ। ਸੰਗਤ ਜੀ, ਜਿਹੜੇ ਵੀ ਵੀਰ ਜਾਂ ਭੈਣ ਕੁਦਰਤ ਗਿਆਨ ਚੈਨਲ ਤੇ ਪਹਿਲੀ ਵਾਰ ਆਏ ਹਨ, ਉਹਨਾਂ ਦੇ ਸੰਗਤਾਂ ਦੇ ਚਰਨਾਂ ਵਿੱਚ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਸੀਂ ਆਉਣ ਵਾਲੀਆਂ ਗੁਰੂ ਸਾਹਿਬਾਨਾਂ ਨਾਲ ਸੰਬੰਧਿਤ, ਮਹਾਂਪੁਰਖਾਂ ਨਾਲ ਸੰਬੰਧਿਤ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਸਾਖੀਆਂ ਸਰਵਣ ਕਰ ਸਕੋ ਤੇ ਗੁਰੂ ਸਾਹਿਬ ਨਾਲ ਜੁੜ ਸਕੋ। ਸੰਗਤ ਜੀ, ਸਾਖੀ ਨੂੰ ਅੱਖਾਂ ਬੰਦ ਕਰਕੇ ਬਾਬਾ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਧਿਆਨ ਨਾਲ ਸੁਣਨਾ ਤਾਂ ਕਿ ਤੁਹਾਡੇ ਇਹ ਜਿਹੜੇ ਪਲ ਨੇ ਇਹ ਬਾਬਾ ਜੀ ਦੇ ਚਰਨਾਂ ਦੇ ਵਿੱਚ ਜੁੜ ਸਕਣ। ਸੰਗਤ ਜੀ, ਆਓ ਆਪਾਂ ਸ਼ੁਰੂ ਕਰਦੇ ਹਾਂ ਸਾਖੀ ਗੰਨਿਆਂ ਦੀ। ਸੰਗਤ ਜੀ, ਨਾਨਕਸਰ ਤੋਂ 4 ਕਿਲੋਮੀਟਰ ਦੀ ਦੂਰੀ ਤੇ ਸ਼ਹਿਰ ਜਗਰਾਉਂ ਲੋਪੋਪੱਤੀ ਤੋਂ 8-10 ਜਾਣੇ ਨਾਨਕਸਰ ਦਰਸ਼ਨ ਕਰਨ ਆਏ, ਜਿਨ੍ਹਾਂ ਵਿੱਚ ਭਾਈ ਕਰਮ ਸਿੰਘ, ਭਾਈ ਮੱਘਰ ਸਿੰਘ, ਭਾਈ ਗੁਰਦੇਵ ਸਿੰਘ ਸਿਵਿਆ, ਨਰੰਜਣ ਸਿੰਘ ਅਤੇ ਉਹਨਾਂ ਦੇ ਨਾਲ ਕੁਝ ਹੋਰ ਬੰਦੇ ਸਨ। ਜਦੋਂ ਰਸਤੇ ਵਿੱਚ ਤੁਰੇ ਆਉਂਦੇ ਸਨ, ਇੱਕ ਜ਼ਿਮੀਂਦਾਰ ਦਾ ਕਮਾਦ ਵੇਖ ਕੇ ਕੁਝ ਬੰਦੇ ਕਹਿੰਦੇ, ਆਪਾਂ ਅੱਜ ਇੱਥੇ ਗੰਨੇ ਪੱਟ ਕੇ ਚੂਪੀਏ। ਤਾਂ ਵਿੱਚੋਂ ਗੁਰਦੇਵ ਸਿੰਘ ਸਿੱਖ ਅਤੇ ਭਾਈ ਮੱਘਰ ਸਿੰਘ ਕਹਿੰਦੇ, ਜੇ ਖੇਤ ਵਾਲਾ ਜੱਟ ਆ ਗਿਆ ਬੁਰਾ ਭਲਾ ਕਹੂਗਾ। ਕਿਉਂਕਿ ਸੰਗਤ ਜੀ, ਕੋਈ ਵੀ ਜੋ ਮਿਹਨਤ ਕਰਦਾ ਹੈ, ਕੋਈ ਵੀ ਆਪਣੇ ਖੇਤ ਦੇ ਵਿੱਚੋਂ ਨਹੀਂ ਫਸਲ ਪੱਟਣ ਦਿੰਦਾ। ਤਾਂ ਭਾਈ ਮੱਘਰ ਸਿੰਘ ਅਤੇ ਗੁਰਦੇਵ ਸਿੰਘ ਕਹਿਣ ਲੱਗੇ ਕਿ ਤੁਸੀਂ ਚੰਗੇ ਨਾਨਕਸਰ ਜਾਂਦੇ ਹੋ ਤੇ ਜੱਟ ਨੇ ਸੋਚਣਾ ਹੈ ਕਿ ਮੇਰਾ ਤਾਂ ਨੁਕਸਾਨ ਕਰ ਦਿੱਤਾ। ਇਸ ਤਰ੍ਹਾਂ ਕਹਿ ਕੇ ਮੱਘਰ ਸਿੰਘ ਤੇ ਗੁਰਦੇਵ ਸਿੰਘ ਨੇ ਆਪਣੇ ਨਾਲ ਦਿਆਂ ਸਾਥੀਆਂ ਨੂੰ ਗੰਨੇ ਪੁੱਟਣ ਤੋਂ ਰੋਕ ਦਿੱਤਾ। ਜਿਸ ਵੇਲੇ ਉਹ ਨਾਨਕਸਰ ਪਹੁੰਚੇ ਤਾਂ ਬਾਬਾ ਜੀ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਬਾਹਰ ਹੀ ਗੇਟ ਕੋਲੋਂ ਖੜ੍ਹ ਕੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਸਨ ਅਤੇ ਅੰਮ੍ਰਿਤ ਬਚਨ ਕਰ ਰਹੇ ਸਨ। ਜਦੋਂ ਇਹਨਾਂ ਨੇ ਜਾ ਕੇ ਮੱਥਾ ਟੇਕਿਆ ਤਾਂ ਅੰਤਰਜਾਮੀ ਪੂਰਨ ਮਹਾਂਪੁਰਖ ਬਾਬਾ ਜੀ ਕਹਿਣ ਲੱਗੇ, ਜਗਰਾਉਂ ਵਾਲੇ ਆਏ ਹੋ? ਤਾਂ ਇਹ ਅੱਗੋਂ ਕਹਿੰਦੇ, ਜੀ ਹਾਂ, ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ। ਤਾਂ ਬਾਬਾ ਜੀ ਕਹਿੰਦੇ, ਜਦੋਂ ਵੀ ਦਰਸ਼ਨ ਕਰਨ ਆਓ ਤਾਂ ਰਸਤੇ ਵਿੱਚੋਂ ਕਿਸੇ ਦੇ ਗੰਨੇ ਨਹੀਂ ਪੱਟਣੇ। ਜ਼ਿਮੀਂਦਾਰ ਬੁਰਾ ਭਲਾ ਬੋਲਦਾ ਹੈ, ਜੇ ਕੋਈ ਆਪ ਦੇਵੇ ਤਾਂ ਲੈ ਕੇ ਚੂਪ ਲਓ। ਇਹ ਬਚਨ ਸੁਣ ਕੇ ਸਾਰੇ ਹੀ ਹੈਰਾਨ ਹੋ ਗਏ ਕਿ ਬਾਬਾ ਜੀ ਨੂੰ ਕਿਵੇਂ ਪਤਾ ਲੱਗ ਗਿਆ।
ਆਪਾਂ ਰਾਹ ਵਿੱਚ ਗੰਨੇ ਪੁੱਟਣ ਦੀ ਸਕੀਮ ਕੀਤੀ ਸੀ। ਤਾਂ ਮੱਘਰ ਸਿੰਘ ਕਹਿੰਦਾ, ਅਜੇ ਵੀ ਕੋਈ ਕਸਰ ਹੈ? ਬਾਬਾ ਜੀ ਤਾਂ ਅੰਤਰਜਾਮੀ ਹਨ, ਸਭਨਾਂ ਦੇ ਮਨਾਂ ਦੀਆਂ ਜਾਣਦੇ ਹਨ। ਇਸ ਤਰ੍ਹਾਂ ਜਿਸ ਵੇਲੇ ਮੱਥਾ ਟੇਕ ਕੇ ਸੰਗਤ ਜੀ ਵਾਪਸ ਆ ਗਏ ਤਾਂ ਰਸਤੇ ਵਿੱਚ ਇੱਕ ਜ਼ਿਮੀਂਦਾਰ ਗੰਨੇ ਘੜ ਕੇ ਗੱਡੇ ਵਿੱਚ ਲੱਦੀ ਜਾਂਦਾ ਸੀ। ਉਸ ਦਾ ਗੱਡਾ ਪਿੱਛੋਂ ਭਾਰ ਨਾਲ ਪਿੱਛੇ ਨੂੰ ਉੱਲਰ ਗਿਆ, ਮੂਹਰਲਾ ਪਾਸਾ ਉੱਪਰ ਨੂੰ ਚੁੱਕਿਆ ਗਿਆ, ਜਿਸ ਕਰਕੇ ਗੰਨੇ ਗੱਡੇ ਵਿੱਚੋਂ ਪਿਛਲੇ ਪਾਸੇ ਆ ਕੇ ਧਰਤੀ ਨਾਲ ਲੱਗ ਗਏ। ਜਿਸ ਵੇਲੇ ਇਹ ਸਾਰੇ ਬੰਦੇ ਗੱਡੇ ਦੇ ਕੋਲ ਪਹੁੰਚੇ ਤਾਂ ਜ਼ਿਮੀਂਦਾਰ ਕਹਿੰਦਾ, ਆ ਜਾਓ ਭਰਾਵੋ, ਮੈਂ ਤਾਂ ਕਿੰਨੇ ਚਿਰ ਦੀ ਬੰਦੇ ਦੀ ਉਡੀਕ ਕਰੀ ਜਾਂਦਾ ਸੀ, ਮੇਰੇ ਨਾਲ ਗੱਡਾ ਸੂਤ ਕਰਾਓ। ਤਾਂ ਸਾਰੇ ਬੰਦਿਆਂ ਨੇ ਗੱਡੇ ਨੂੰ ਅਗਲੇ ਪਾਸਿਓਂ ਦੱਬ ਕੇ ਨੀਵਾਂ ਕਰਕੇ ਗੰਨੇ ਸਾਰੇ ਵਿਚਾਲੇ ਕਰਕੇ ਗੱਡਾ ਸੂਤ ਕਰਵਾ ਦਿੱਤਾ। ਤਾਂ ਸੰਗਤ ਜੀ, ਜ਼ਿਮੀਂਦਾਰ ਬੜਾ ਹੀ ਖੁਸ਼ ਹੋਇਆ, ਕਹਿੰਦਾ ਤੁਸੀਂ ਸਾਰੇ ਜਾਣੇ ਇੱਥੇ ਖੜ੍ਹ ਕੇ ਗੰਨੇ ਚੂਪੋ, ਆ ਅੱਗੇ ਨੇੜੇ ਹੀ ਮੇਰੀ ਕੁਲਹਾੜੀ ਚੱਲਦੀ ਹੈ, ਮੈਂ ਤੁਹਾਨੂੰ ਤੱਤਾ ਤੱਤਾ ਗੁੜ ਵੀ ਲਿਆ ਕੇ ਖਵਾਉਂਦਾ ਹਾਂ। ਤਾਂ ਇਹ ਸਾਰੇ ਇੱਥੇ ਗੰਨੇ ਚੂਪਣ ਲੱਗ ਗਏ। ਗੱਡੇ ਵਾਲੇ ਨੇ ਛੇਤੀ ਛੇਤੀ ਖੁਸ਼ੀ ਵਿੱਚ ਹੀ ਕੁਲਹਾੜੀ ਤੋਂ ਗੁੜ ਲਿਆ ਕੇ ਸਾਰਿਆਂ ਨੂੰ ਗੁੜ ਵੀ ਦੇ ਦਿੱਤਾ। ਇਹ ਸਾਰੇ ਜਾਣੇ ਗੰਨੇ ਚੂਪ ਕੇ ਅਤੇ ਗੁੜ ਖਾ ਕੇ ਬੜੇ ਹੀ ਖੁਸ਼ ਹੋਏ। ਗੱਡੇ ਵਾਲਾ ਅੱਗੇ ਨੂੰ ਗੱਡਾ ਲੈ ਕੇ ਤੁਰ ਪਿਆ ਅਤੇ ਇਹ ਸਾਰੇ ਜਾਣੇ ਅੱਗੇ ਆਪਣੇ ਘਰਾਂ ਨੂੰ ਤੁਰ ਪਏ। ਅਤੇ ਸਾਰੇ ਜਾਣੇ ਰਸਤੇ ਵਿੱਚ ਸੰਗਤ ਜੀ ਗੱਲਾਂ ਕਰਦੇ ਜਾਂਦੇ ਹਨ ਕਿ ਧੰਨ ਹਨ ਬਾਬਾ ਜੀ, ਦੇਖੋ ਕਿਹੋ ਜਿਹੀ ਬਿੱਧ ਬਣੀ ਹੈ। ਬਾਬਾ ਜੀ ਦੇ ਬਚਨ ਸਨ, ਕਿਸੇ ਜ਼ਿਮੀਂਦਾਰ ਦੇ ਗੰਨੇ ਨਹੀਂ ਤੋੜਨੇ, ਜੇ ਕੋਈ ਆਪ ਦੇ ਦੇਵੇ ਤਾਂ ਲੈ ਕੇ ਚੂਪ ਲਓ। ਸੋ ਬਾਬਾ ਜੀ ਦੇ ਬਚਨ ਸੱਤ ਹੋਏ। ਗੱਡੇ ਵਾਲੇ ਨੇ ਨਾਲੇ ਤਾਂ ਆਪਾਂ ਨੂੰ ਗੰਨੇ ਚੂਪਣ ਵਾਸਤੇ ਦਿੱਤੇ ਅਤੇ ਨਾਲੇ ਤੱਤਾ ਤੱਤਾ ਗੁੜ ਵੀ ਖਵਾਇਆ ਹੈ। ਧੰਨ ਹਨ ਬਾਬਾ ਜੀ। ਬਾਬਾ ਜੀ ਕੋਈ ਨਾ ਕੋਈ ਨਵਾਂ ਹੀ ਕਰਿਸ਼ਮਾ ਦਿਖਾਉਂਦੇ ਹਨ। ਸੰਗਤ ਜੀ, ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਅੰਤਰਜਾਮੀ, ਘਟ ਘਟ ਦੀਆਂ ਜਾਣਨ ਵਾਲੇ। ਦੇਖੋ ਉਹਨਾਂ ਨੇ ਕਿਸ ਤਰ੍ਹਾਂ ਉਹਨਾਂ ਦੇ ਜਿਹੜੀ ਸੰਗਤ ਤੁਰੀ ਆਉਂਦੀ ਸੀ ਉਹਨਾਂ ਦੇ ਮਨ ਦੀਆਂ ਗੱਲਾਂ ਕਿਸ ਤਰ੍ਹਾਂ ਬੁੱਝੀਆਂ। ਸੰਗਤ ਜੀ, ਪੂਰਨ ਮਹਾਂਪੁਰਖ, ਉਹਨਾਂ ਨੂੰ ਕੁਛ ਵੀ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ। ਬਾਬਾ ਜੀ ਨੇ ਸਾਰੀਆਂ ਗੱਲਾਂ ਅੰਤਰਜਾਮੀ ਹਨ, ਉਹ ਤਾਂ ਆਪ ਹੀ ਸਭ ਕੁਛ ਜਾਣ ਲੈਂਦੇ ਹਨ। ਸੰਗਤ ਜੀ, ਪੂਰਨ ਮਹਾਂਪੁਰਖ ਦੀ ਸੰਗਤ ਕਰੋ। ਪੂਰਨ ਮਹਾਂਪੁਰਖ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ। ਸੰਗਤ ਜੀ, ਅਜਿਹਾ ਮਹਾਂਪੁਰਖ ਲੱਭੋ, ਅਜਿਹੇ ਗੁਰੂ ਦੀ ਸੰਗਤ ਕਰੋ ਜਿਹੜਾ ਜਿਉਂਦੇ ਵੀ ਤੁਹਾਡੀ ਰੱਖਿਆ ਕਰੇ ਅਤੇ ਮਰਨ ਤੋਂ ਬਾਅਦ ਵੀ ਰੱਖਿਆ ਕਰੇ। ਸੰਗਤ ਜੀ, ਸੋ ਇਹ ਸਾਖੀ ਇੱਥੇ ਹੀ ਸਮਾਪਤ ਹੁੰਦੀ ਹੈ। ਸੰਗਤ ਜੀ, ਇਸ ਸਾਖੀ ਨੂੰ ਸੁਣਨ ਵਾਸਤੇ, ਸਰਵਣ ਕਰਨ ਵਾਸਤੇ ਆਪ ਜੀ ਦਾ ਬਹੁਤ ਜ਼ਿਆਦਾ ਸ਼ੁਕਰਾਨਾ। ਆਪ ਜੀ ਦੇ ਨਾਲ ਸਾਖੀ ਸਰਵਣ ਕਰਦਿਆਂ ਜੇ ਦਾਸ ਤੋਂ ਸਾਖੀ ਸਾਂਝੀ ਕਰਦਿਆਂ ਜੇ ਦਾਸ ਤੋਂ ਕੋਈ ਭੁੱਲ ਹੋ ਗਈ ਤਾਂ ਹੱਥ ਜੋੜ ਕੇ ਗੁਰੂ ਕੀ ਸੰਗਤ ਤੋਂ ਅਸੀਂ ਮਾਫੀ ਮੰਗਦੇ ਹਾਂ। ਆਪ ਜੀ ਬਖਸ਼ਣਹਾਰ ਹੋ, ਬਖਸ਼ਣਯੋਗ ਹੋ, ਦਾਸ ਨੂੰ ਬਖਸ਼ ਲੈਣਾ, ਸਾਖੀ ਨੂੰ ਅੱਗੇ ਸ਼ੇਅਰ ਕਰਨਾ ਤੇ ਕਮੈਂਟ ਵਿੱਚ ਵਾਹਿਗੁਰੂ ਜੀ ਨਾਂ ਲਿਖਣਾ ਭੁੱਲਣਾ ਤੇ ਲਾਈਕ ਕਰਨਾ ਨਾ ਭੁੱਲਣਾ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।